ਆਯੁਰਵੇਦਾ ਤੇ ਐਲੋਪੈਥੀ ਤੋਂ ਕਿਵੇਂ ਅਲੱਗ ਹੈ?
ਦੇਖੋ, ਹੋਮਿਓਪੈਥੀ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਕਿ ਅ, ਆਪਾਂ ਪਹਿਲੇ ਐਪੀਸੋਡ ਦੇ ਵਿੱਚ ਦੱਸਿਆ ਸੀਗਾ ਕਿ ਹੋਮਿਓਪੈਥੀ ਦੇ ਵਿੱਚ ਹੀਲਿੰਗ ਪ੍ਰੋਪਰਟੀਆਂ ਹੈਗੀਆਂ ਔਰ ਇਹ ਪਲਾਂਟ ਬੇਸ ਟੋਟਲੀ ਜਿਹੜੀ ਕੰਪਲੀਟਲੀ ਅਸੀਂ ਪਹਿਲਾਂ ਪਲਾਂਟ ਬੇਸ ਤੋਂ ਹੀ ਕਰਦੇ ਸੀਗੇ, ਬਟ ਹੁਣ ਜਿੱਦਾਂ ਜਿੱਦਾਂ ਸਾਇੰਸ ਅੱਗੇ ਵਧੀ ਹੈ, ਉਸ ਤਰ੍ਹਾਂ ਨਾਲ ਕੈਮੀਕਲੀ ਔਰ ਅ, ਉਹਦੇ ਅ, ਜਿਹੜਾ ਹੈਗਾ ਐਨੀਮਲ ਕਿੰਗਡਮ ਤੋਂ ਵੀ ਜਿਹੜਾ ਹੈਗਾ ਅਸੀਂ ਜਾਂ ਮਿਨਰਲ ਕਿੰਗਡਮਸ ਤੋਂ ਵੀ ਜਿਹੜੀਆਂ ਮੈਡੀਸਿਨਸ ਜਿਹੜੀਆਂ ਉਹ ਬਣਾਉਣੀਆਂ ਸ਼ੁਰੂ ਕੀਤੀਆਂ ਹੋਮਿਓਪੈਥ ਹੋਮਿਓਪੈਥੀ ਨੇ।
ਜੀ
ਤੇ ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਹੁਣ ਐਲੋਪੈਥਿਕ ਤੋਂ ਵੀ ਫਾਸਟ ਕੰਮ ਕਰਨ ਵਾਲੀਆਂ ਜਿਹੜੀਆਂ ਆਈਆਂ ਹੈਗੀਆਂ, ਜਿਹੜੀਆਂ ਕਿ ਲਾਈਫ ਥ੍ਰੈਟਨਿੰਗ ਡਿਜ਼ੀਜ਼ਸ ਦੇ ਵਾਸਤੇ ਅਸੀਂ ਅ, ਉਹ ਯੂਜ਼ ਕਰਦੇ। ਸਾਡੇ ਕੋਲ ਸਟਿਲ ਸਟਾਕ ਦੇ ਵਿੱਚ ਥੋੜੇ ਮੈਡੀਸਿਨਸ ਅਸੀਂ ਰੱਖੀਆਂ ਹੋਈਆਂ ਤਾਂ ਕਿ ਕਿਸੇ ਬੰਦੇ ਨੂੰ ਜਿਹੜੀ ਉਹ ਜ਼ਰੂਰਤ ਪੈ ਜਾਵੇ ਤੇ ਅਸੀਂ ਜਿਹੜਾ ਹੈਗਾ ਕਿੱਥੋਂ ਸੋਰਸ ਕਰਨੀ, ਕਿਉਂਕਿ ਨਿਊਜ਼ੀਲੈਂਡ ਦੇ ਵਿੱਚ ਹੋਮਿਓਪੈਥੀ ਤੁਹਾਨੂੰ ਪਤਾ ਹੈ ਕਿ ਨਾ ਰੈਕੋਗਨਾਈਜ਼ ਹੀ ਹੈ, ਨਾ ਹੀ ਜਿਹੜਾ ਹੈਗਾ ਗਵਰਨਮੈਂਟ ਨੂੰ ਸਪੋਰਟ ਕਰਦੀ ਹੈ। ਜਦੋਂ ਬੰਦੇ ਨੂੰ ਲੋੜ ਹੈ ਤੇ ਉਸ ਬੰਦੇ ਨੂੰ ਦਵਾਈ ਜਿਹੜੀ ਆ ਅੱਜ ਜ਼ਰੂਰਤ ਹੈ ਉਹਨੂੰ, ਤੇ ਉਹਨੂੰ ਜਿਹੜਾ ਮਹੀਨੇ ਬਾਅਦ ਦਵਾਈ ਅਗਰ ਪ੍ਰੋਵਾਈਡ ਕਰਾਈ ਜਾਵੇ ਤਾਂ ਉਹ ਵਧੀਆ ਚੀਜ਼ ਨਹੀਂ ਹੈਗੀ। ਇਸ ਕਰਕੇ ਅਸੀਂ ਆਪਣੇ ਕੋਸ਼ਿਸ਼ ਕਰੀਦੀ ਹੈ ਕਿ ਇਹਨੂੰ ਜਿਹੜਾ ਸਟਾਕ ਦੇ ਵਿੱਚ ਰੱਖੀਏ। ਔਰ ਹੋਮਿਓਪੈਥੀ ਜਿਹੜੀ ਹੈਗੀ ਹੈ, ਤੁਹਾਨੂੰ ਅਗੇਨ ਦੱਸ ਰਿਹਾ ਕਿ it has got the healing properties in it. ਚੰਗੇ ਵਧੀਆ ਲਾਈਫ ਸਟਾਈਲ ਦੇ ਵਿੱਚ ਲੰਬੀ ਜ਼ਿੰਦਗੀ ਜੀਣ ਦੇ ਲਈ ਜਿਹੜਾ ਤੁਸੀਂ ਅਗਰ ਕਿਸੇ ਹੋਮਿਓਪੈਥ ਨਾਲ, ਚੰਗੇ ਹੋਮਿਓਪੈਥ ਨਾਲ ਅਗਰ ਕੰਟੈਕਟ ਕਰਦੇ ਆ, ਹੀਲਿੰਗ ਪ੍ਰੋਪਰਟੀਆਂ ਵਾਸਤੇ ਮੈਡੀਸਿਨਸ ਜਿਹੜੀਆਂ ਤੁਹਾਨੂੰ ਪ੍ਰੈਸਕ੍ਰਾਈਬ ਅਗਰ ਕੀਤੀਆਂ ਜਾਂਦੀਆਂ, ਤੁਹਾਡੀ ਜ਼ਿੰਦਗੀ ਜਿਹੜੀ ਹੈ ਉਹ ਪੰਜ, ਦਸ, ਪੰਦਰਾਂ ਸਾਲ ਜਿਹੜੀ ਉਹ ਵੱਧ ਸਕਦੀ ਹੈ ਔਰ ਤੁਸੀਂ ਬਾਕੀ ਜਿਹੜੇ ਸਾਈਡ ਇਫੈਕਟਸ ਤੋਂ ਜਿਹੜੀਆਂ ਲੱਗਣ ਵਾਲੀਆਂ ਬਿਮਾਰੀਆਂ ਉਹਨਾਂ ਤੋਂ ਜਿਹੜਾ ਬਚ ਸਕਦੇ ਆ।
ਹੂੰ
ਤੇ ਆਯੁਰਵੈਦਿਕ ਦੇ ਵਿੱਚ ਜਿਹੜਾ ਹੈਗਾ, ਆਯੁਰਵੈਦਿਕ ਕਿਉਂਕਿ ਕੋਈ ਕਨਸੈਪਟ ਸੀਗਾ, ਦੇਖੋ ਜਦੋਂ ਹੋਮਿਓਪੈਥੀ ਨਹੀਂ ਸੀ, ਆਯੁਰਵੈਦਿਕ ਦਾ ਬੜਾ ਜ਼ਿਆਦਾ ਚਲਾਨ ਸੀਗਾ ਉਸ ਵੇਲੇ। ਹੁਣ ਵੀ ਆਯੁਰਵੈਦਿਕ ਨੂੰ ਲੋਕ ਜਿਹੜਾ ਦਿੰਦੇ ਆ, ਬਟ ਆਯੁਰਵੈਦਿਕ ਦੇ ਵਿੱਚ ਜਿਹੜਾ ਹੈਗਾ ਉਹ ਕਨਸੈਪਟ ਅਲੱਗ ਆ ਗਿਆ ਹੈ, ਕਿਉਂਕਿ ਮੋਸਟਲੀ ਮੈਂ ਦੇਖਿਆ ਕਿ ਆਯੁਰਵੈਦਿਕ ਡਾਕਟਰ ਜਿਹੜੇ ਹੈਗੇ ਆ ਉਹ ਇੰਟਰੋਡਿਊਸ ਕਰਾਉਂਦੇ ਆ ਕਿ ਤੁਹਾਡੀ ਕਿਚਨ ਦੇ ਵਿੱਚ ਹੀ ਸਭ ਕੁਝ ਪਿਆ ਹੈ। That is the actually ਉਹਦੇ ਵਿੱਚ ਮੈਂ ਜ਼ਰੂਰ ਕਹਿਣਾ ਚਾਹੂੰਗਾ ਕਿ ਤੁਹਾਡੀ ਕਿਚਨ ਦੇ ਵਿੱਚ ਅਜਵਾਇਣ, ਸੌਂਫ, ਜੀਰਾ, ਇਹ ਉਹ ਪਿਆ ਆ, ਉਹ ਦੈਟ ਉਹ ਵੀ ਹਰਬਸ ਹੈਗੀਆਂ ਇੱਕ ਕਿਸਮ ਦੀਆਂ ਪਰ ਉਹ ਤੁਹਾਡੇ ਇੱਕ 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 ਸਪਲੀਮੈਂਟ ਦੇ ਤੌਰ ਦੇ ਉੱਤੇ ਤੁਹਾਨੂੰ ਕੰਮ ਕਰਦੀਆਂ।
ਜੀ
ਮਸਾਲੇ ਜਿੱਦਾਂ ਤੁਸੀਂ ਯੂਜ਼ ਕਰਦੇ ਆ, ਹਲਦੀ ਯੂਜ਼ ਕਰਦੇ ਆ, ਉਹ ਇੱਕ ਸਪਲੀਮੈਂਟ, ਬਟ ਪਾਰਟਿਕੂਲਰ ਬਿਮਾਰੀਆਂ ਦੇ ਲਈ ਜਿਹੜਾ ਆ ਤੁਹਾਨੂੰ ਕਿਸੇ ਹੀਲਿੰਗ ਹਰਬ ਦੀ ਜ਼ਰੂਰਤ ਹੈਗੀ ਹੈ ਤੇ ਉਹ ਹੋਮਿਓਪੈਥੀ ਦੇ ਵਿੱਚ ਕਲੀਨਿਕਲੀ ਟ੍ਰਾਇਲ ਕੀਤੇ ਜਾਂਦੇ ਆ, ਉਹਦਾ ਪਾਰਟਿਕੂਲਰ ਪਾਰਟ ਜਿਹੜਾ ਉਹ ਯੂਜ਼ ਹੁੰਦਾ ਹੈ ਤਾਂ ਕਿ ਜਿਹੜਾ ਹੈ ਉਹਦਾ ਸਾਈਡ ਇਫੈਕਟ ਨਾ ਬਾਡੀ ਦੇ ਉੱਤੇ ਹੋਵੇ ਔਰ ਜਿਸ ਚੀਜ਼ ਵਾਸਤੇ ਜਿਹੜਾ ਪ੍ਰੈਸਕ੍ਰਾਈਬ ਕੀਤਾ ਜਾਵੇ ਉਹ ਉਹ ਜਿਹੜੀ ਬਿਮਾਰੀ ਆ ਉਹ ਹੀਲ ਹੋ ਸਕੇ। ਅਦਰ ਵੇ ਰਾਉਂਡ ਐਲੋਪੈਥਿਕ ਦੇ ਵਿੱਚ ਮੈਂ ਜਾਂਦੇ ਹਾਂ ਅਸੀਂ, ਐਲੋਪੈਥਿਕ ਦੇ ਵਿੱਚ ਕੀ ਹੁੰਦਾ ਹੈ ਕਿ ਐਲੋਪੈਥਿਕ ਦੇ ਵਿੱਚ those all are the chemicals, ਤੇ ਉਹਦੇ ਵਿੱਚ ਇਦਾਂ ਹੁੰਦਾ ਹੈ ਕਿ ਤੁਸੀਂ ਇਨਸਟੈਂਟ ਰਿਲੀਫ ਲੈਂਦੇ ਆ, ਬਟ ਕੰਡੀਸ਼ਨ ਜਿਹੜੀ ਤੁਹਾਡੀ ਕੰਟਰੋਲ ਦੇ ਵਿੱਚ ਆ ਜਾਂਦੀ ਹੈ, ਤੁਸੀਂ ਉਹਨੂੰ ਕਲੀਅਰ ਨਹੀਂ ਕਰ ਸਕਦੇ, ਕਿਉਂਕਿ ਉਹਦੇ ਵਿੱਚ ਕਲੀਅਰ ਕਰਨਾ ਬਹੁਤ ਮੁਸ਼ਕਲ ਹੈ। ਸਪਰੈਸ ਹੋ ਜਾਵੇ, ਤੁਹਾਡਾ ਇਮਿਊਨ ਸਿਸਟਮ ਜਿਹੜਾ ਹੈ ਰਿਸਪੌਂਸ ਕਰ ਦੇਵੇ ਤੇ ਹੋ ਸਕਦਾ ਹੈ ਕਿ ਤੁਸੀਂ ਦਸ ਸਾਲ ਵੀ ਉਹ ਬਿਮਾਰੀ ਦਬੀ ਰਹਿ ਜਾਵੇ, ਨਹੀਂ ਹੋਵੇ ਤਾਂ ਨਾ ਹੋਵੇ। ਹੁਣ ਮੈਂ ਇੱਕ ਰੀਸੈਂਟਲੀ ਇੱਕ ਐਗਜ਼ਾਮਪਲ ਤੁਹਾਨੂੰ ਦਿੰਦਾ ਬਲੱਡ ਪ੍ਰੈਸ਼ਰ ਦੀ। ਅ, ਮੇਰੇ ਕੋਲ ਪੇਸ਼ੈਂਟ ਜਿਹੜੇ ਆ, ਕਾਫੀ ਪੇਸ਼ੈਂਟ ਬਲੱਡ ਪ੍ਰੈਸ਼ਰ ਦੇ ਆਉਂਦੇ ਆ। ਬਲੱਡ ਪ੍ਰੈਸ਼ਰ ਹੁੰਦਾ ਕਿਉਂ ਹੈ, ਇਹ ਕਿਸੇ ਨੂੰ ਕੋਈ ਪਤਾ ਹੀ ਨਹੀਂ ਹੈ।
ਜੀ।
ਕਿਉਂਕਿ ਜਦੋਂ ਬਾਈ ਦੀ ਏਜ ਜਿਹੜਾ ਹੈ, ਜਦੋਂ ਐਡਰਨਲ ਗਲੈਂਡਸ ਜਿਹੜੇ ਹੈਗੇ ਆ ਤੁਹਾਡੇ ਕੰਮ ਕਰਨਾ ਬੰਦ ਕਰਦੇ ਆ, ਜਦੋਂ ਪ- ਚਾਲੀ ਸਾਲ ਦੀ ਏਜ ਹੁੰਦੀ ਆ, ਉਸ ਤੋਂ ਬਾਅਦ ਤੁਹਾਡੇ ਹਾਰਮੋਨ ਸ਼ਰਿੰਕ ਹੋਣੇ ਸ਼ੁਰੂ ਹੁੰਦੇ ਆ। ਐਡਰਨਲ ਗਲੈਂਡਸ ਜਿਹੜੇ ਆ, ਉਹ ਕੰਮ ਕਰਨਾ ਜਿਹੜਾ ਹੈ ਉਹ ਸਲੋ ਡਾਊਨ ਕਰ ਦਿੰਦੇ ਆ, ਤੁਹਾਡੇ ਹਾਰਮੋਨਸ ਨੂੰ ਡਿਸਟਰਬ ਕਰ ਦਿੰਦੇ ਆ।
ਜੀ।
ਜਦੋਂ ਤੁਹਾਡੇ ਹਾਰਮੋਨ ਡਿਸਟਰਬ ਹੋਣਗੇ, ਤੁਹਾਡਾ ਪ੍ਰੈਸ਼ਰ ਜਿਹੜਾ ਉੱਪਰ ਆਊਗਾ।
ਹੂੰ।
ਤੇ ਉਹਦੇ ਲਈ ਅਸੀਂ ਕੀ ਕਰਦੇ ਹਾਂ ਕਿ ਅਸੀਂ ਗੋਲੀ ਖਾ ਲੈਂਦੇ ਹਾਂ, ਗੋਲੀ ਖਾ ਕੇ ਜਿਹੜਾ ਹੈ ਉਹਨੂੰ ਗੋਲੀ ਨੂੰ ਕੰਟਰੋਲ ਕਰ ਲੈਂਦੇ ਹਾਂ, ਬਟ ਐਡਰਨਲ ਗਲੈਂਡਸ ਨੂੰ ਤਾਂ ਫੰਕਸ਼ਨਲ ਅਸੀਂ ਕਰਦੇ ਹੀ ਨਹੀਂ।
ਹੂੰ।
ਜਦੋਂ ਉਹ ਐਡਰਨਲ ਗਲੈਂਡਸ ਜਿਹੜੇ ਤੁਹਾਡੇ ਜਿਹੜੇ ਆ ਉਹ ਫੰਕਸ਼ਨਲ ਨਹੀਂ ਹੋਣਗੇ, ਤੁਹਾਡਾ ਬਲੱਡ ਪ੍ਰੈਸ਼ਰ ਕਦੇ ਵੀ ਜਿਹੜਾ ਆ ਉਹ ਬੈਕ ਟੂ ਨੋਰਮਲ ਨਹੀਂ ਆਊਗਾ। ਬਿਨਾਂ ਦਵਾਈ ਦੇ ਤੋਂ ਤੁਸੀਂ ਨਹੀਂ ਚੱਲ ਸਕੋਗੇ। ਇਸ ਕਰਕੇ ਹੋਮਿਓਪੈਥੀ ਦੇ ਵਿੱਚ ਅਸੀਂ ਰੂਟ ਕਾਜ਼ ਲੱਭੀਦਾ ਹੈ ਕਿ ਤਾਂ ਕਿ ਜਿਹੜਾ ਰੂਟ ਕਾਜ਼ ਲੱਭ ਕੇ ਜਿਹੜਾ ਹੈਗਾ ਆ, ਉਸ ਚੀਜ਼ ਨੂੰ ਜਿਹੜਾ ਆ ਉਹ ਪਹਿਲਾਂ ਕਲੀਅਰ ਕੀਤਾ ਜਾਵੇ, ਤਾਂ ਕਿ ਜਿਹੜਾ ਬਲੱਡ ਦਾ ਫਲੋ ਹੈਗਾ ਪ੍ਰੋਪਰ ਜਾ ਕੇ ਬਲੱਡ ਪ੍ਰੈਸ਼ਰ ਜਿਹੜਾ ਤੁਹਾਡਾ ਨਾਰਮਲ ਰਵੇ।
ਜੀ, ਸੋ ਡਾਕਟਰ ਸਾਹਿਬ, ਮੋਸਟਲੀ ਆਪਾਂ ਪੰਜਾਬ ਦੀ ਜੇ ਮੈਂ ਗੱਲ ਕਰਾਂ, ਖਾਸ ਤੌਰ ਤੇ ਮੈਂ ਰੋਪੜ ਜ਼ਿਲ੍ਹੇ ਨੂੰ ਬਿਲੋਂਗ ਕਰਦਾ ਤੇ ਸਾਡੇ ਕਾਫੀ ਟ੍ਰੈਂਡ ਹੋਮਿਓਪੈਥੀ ਦਾ ਹੈਗਾ। ਤੇ ਹੋਮਿਓਪੈਥੀ ਦੀ ਨਾ, ਜਿਵੇਂ ਮੈਂ ਜ਼ਿਕਰ ਕਰਕੇ ਹਟਿਆ ਕਿ ਬੱਚੇ ਅਕਸਰ ਉਹ ਗੋਲੀਆਂ, ਮਿੱਠੀਆਂ ਗੋਲੀਆਂ ਸੋਚ ਕੇ, ਛੋਟੀ ਛੋਟੀਆਂ ਦਾਣੇ ਜੇ ਉਹ ਖਾ ਲੈਂਦੇ ਆ ਤੇ ਅਸੀਂ ਵੀ ਖਾਂਦੇ ਰਹੇ ਆ। ਬੱਚਿਆਂ ਦੇ ਲਈ ਹੋਮਿਓਪੈਥੀ ਕਿੰਨੀ ਕੁ ਸੁਰੱਖਿਅਤ ਆ? ਕਈ ਵਾਰੀ ਕਫ ਹੋ ਗਈ, ਜ਼ੁਕਾਮ ਹੋ ਗਿਆ, ਜਾਂ ਤੁਸੀਂ ਇਮਿਊਨਿਟੀ ਦੀ ਗੱਲ ਕਰਕੇ ਹਟੇ ਹੋ, ਬਹੁਤ ਸਾਰੇ ਬੱਚਿਆਂ ਦੀ ਇਮਿਊਨਿਟੀ ਵੀਕ ਹੁੰਦੀ ਆ।
ਜੀ। ਜੀ।
ਹੋਮਿਓਪੈਥੀ ਕਿੰਨੀ ਕੁ ਕਾਰਗਰ ਆ ਬੱਚਿਆਂ ਦੇ ਲਈ?
ਦੇਖੋ, ਤੁਸੀਂ ਗੱਲ ਕੀਤੀ ਹੈ ਸ਼ੂਗਰ ਪਿਲਸ ਦੀ, ਜਿਹੜੀਆਂ ਪਹਿਲਾਂ ਆਉਂਦੀਆਂ ਸੀਗੀਆਂ, ਹੁਣ ਵੀ ਆਉਂਦੀਆਂ।
ਜੀ, ਮਿੱਠੀਆਂ ਗੋਲੀਆਂ।
ਜੀ।
ਜੀ।
ਉਹਦੇ ਵਿੱਚ ਇਦਾਂ ਹੈਗਾ ਕਿ ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਅਸੀਂ ਕੰਸੀਡਰ ਇੱਥੇ ਨਿਊਜ਼ੀਲੈਂਡ ਦੇ ਵਿੱਚ ਇਸ ਕਰਕੇ ਕਰੀਦੀਆਂ ਕਿਉਂਕਿ ਅਸੀਂ ਜਿਹੜਾ ਪ੍ਰੋਡਕਟ ਯੂਜ਼ ਕਰਦੇ ਆ, ਅਸੀਂ ਲੈਕਟੋਜ਼ ਜਿਹੜਾ ਜਿਹੜਾ ਮਿਨਰਲ ਲੈਕਟੋਜ਼ ਹੈ, ਉਹਨੂੰ ਯੂਜ਼ ਕਰਦੇ ਆ।
ਜੀ।
ਉਹਦੀਆਂ ਅਸੀਂ ਪਿਲਸ ਹੈ ਜਿਹੜੀਆਂ ਬਣਾਉਂਦੇ ਆ, ਟੈਬਲੇਟ ਬਣਾਉਂਦੇ ਆ, ਤੁਸੀਂ ਜਿਹੜੀਆਂ ਤੁਹਾਨੂੰ ਮੈਂ ਦਿਖਾਈਆਂ ਵੀ ਹੈ।
ਜੀ।
ਤੇ ਉਹ ਉਹਦਾ ਇੱਕ ਹੈਗਾ ਡਾਇਬੀਟਿਕ ਪੇਸ਼ੈਂਟ ਦੇ ਉੱਤੇ ਐਡਵਰਸ ਇਫੈਕਟ ਨਹੀਂ ਹੈਗਾ।
ਹੂੰ।
ਇਸ ਕਰਕੇ ਅਸੀਂ ਕੋਸ਼ਿਸ਼ ਕਰੀਦੀ ਹੈ ਕਿ ਜੇ ਅਸੀਂ ਕਿਸੇ ਦਾ ਚੰਗਾ ਨਹੀਂ ਕਰ ਸਕਦੇ ਤੇ ਮਾੜਾ ਵੀ ਨਹੀਂ ਕਰਨਾ। ਤੇ ਉਹਦੇ ਨਾਲ ਅਸੀਂ, ਠੀਕ ਹੈ, ਉਹ ਪ੍ਰੋਡਕਟਸ ਦੀਆਂ ਟੈਬਲੇਟਸ ਬਣਾਈ ਦੀਆਂ, ਲੈਕਟੋਜ਼ ਟੋਲਰੈਂਸ ਜਿਹੜੀ ਹੈਗੀ ਹੈ ਉਹ ਉਹਨਾਂ ਜਿਨ੍ਹਾਂ ਲੋਕਾਂ ਨੂੰ ਹੈਗੀ ਹੈ, ਉਹਨਾਂ ਨੂੰ ਉਹ ਉਸ ਲੈਕਟੋਜ਼ ਦੀਆਂ ਟੈਬਲੇਟਸ ਹੀ ਪ੍ਰੋਵਾਈਡ ਕਰਵਾਈ ਦੀਆਂ।
ਬਿਲਕੁਲ।
ਪਿਲਸ ਦੀ ਜਿੱਥੇ ਤੱਕ ਗੱਲ ਹੈਗੀ ਹੈ, ਉਹ ਸ਼ੂਗਰ ਤੋਂ ਬਣੀ ਹੈ, ਇਸ ਕਰਕੇ ਮੇ ਬੀ ਕਿ it can trigger to the diabetic patient or other problems. It depend ਕਰਦਾ ਹੈ ਪਰਸਨ ਟੂ ਪਰਸਨ। ਬਾਕੀ ਰਹਿ ਗਈ ਬੱਚਿਆਂ, ਇਹ ਤੁਹਾਡੇ ਕਲੀਅਰ ਹੋ ਗਿਆ ਕਿ ਇਹ ਜਿਹੜੀਆਂ ਪਿਲਸ ਅਸੀਂ ਕਿਉਂ ਨਹੀਂ ਯੂਜ਼ ਕਰਦੇ। ਦੂਸਰੀ ਗੱਲ ਰਹਿ ਗਈ ਅ, ਬੱਚਿਆਂ ਵਾਸਤੇ ਹੋਮਿਓਪੈਥੀ ਜਿਹੜੀ ਹੈਗੀ ਹੈ, ਤੁਹਾਨੂੰ ਪਹਿਲਾਂ ਸ਼ੁਰੂ ਤੋਂ ਦੱਸਿਆ ਕਿ it has got no side effects, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਔਰ ਇਹਦੇ ਵਿੱਚ ਹੀਲਿੰਗ ਪ੍ਰੋਪਰਟੀਆਂ ਹੈਗੀਆਂ। ਤੁਸੀਂ ਜਿਹੜੀ ਹੋਮਿਓਪੈਥੀ ਹੈ, ਨਿਊ ਬੋਰਨ ਬੇਬੀ ਨੂੰ ਯੂਜ਼ ਕਰ ਸਕਦੇ ਜੀ।
ਹੂੰ।
ਤੇ ਨਿਊਬੋਰਨ ਤੋਂ ਲੈ ਕੇ ਅੰਟਿਲ ਪਰਸਨ ਡਾਈ ਤੁਸੀਂ ਹੋਮਿਓਪੈਥੀ ਬੇਝਿਜਕ ਯੂਜ਼ ਕਰ ਸਕਦੇ ਹੋ, but under the supervision of the professional.
ਹੂੰ
ਜੇ ਤੁਸੀਂ ਪ੍ਰੋਫੈਸ਼ਨਲ ਬੰਦੇ ਦੇ ਅੰਡਰ ਜਿਹੜਾ ਆ, ਉਹ ਉਹਦੀ ਸੁਪਰਵਿਜ਼ਨ ਦੇ ਵਿੱਚ ਤੁਸੀਂ ਯੂਜ਼ ਕਰ ਰਹੇ ਆ, ਤੇ ਹੋਮਿਓਪੈਥੀ is very safe.
ਹੂੰ
ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਬਾਕੀ ਜਿਹੜੇ ਬੱਚੇ ਹੈਗੇ ਆ, ਮੋਸਟਲੀ ਜੇ ਤੁਸੀਂ ਫਾਊਂਡੇਸ਼ਨ ਵਧੀਆ ਰੱਖੋਗੇ, ਤੁਹਾਡਾ ਜਿਹੜਾ ਨੀਂਹ ਜੇ ਵਧੀਆ ਆ, ਤਾਂ ਘਰ ਵਧੀਆ ਸਟਰੋਂਗ ਬਣੂਗਾ। ਜੇ ਬੱਚਿਆਂ ਨੂੰ ਤੁਸੀਂ ਸਾਈਡ ਇਫੈਕਟਸ ਦੇ ਨਾਲ ਜਿਹੜਾ ਜਿਹੜੀ ਡਰੱਗਸ ਦੇ ਕੇ ਜਾਂ ਕੋਈ ਇਦਾਂ ਦੀ ਦਵਾਈਆਂ ਦੇ ਕੇ ਜਿਨ੍ਹਾਂ ਦੇ ਸਾਈਡ ਇਫੈਕਟ ਹੈਗੇ, ਉਹਨਾਂ ਦੇ ਇਮਿਊਨ ਸਿਸਟਮ ਨੂੰ ਸ਼ੁਰੂ ਤੋਂ ਹੀ ਦਬਾਇਆ ਜਾਊਗਾ, ਤੇ ਉਹਨਾਂ ਦੇ ਬੱਚਿਆਂ ਨੇ ਵੱਡੇ ਹੋ ਕੇ ਜਿਹੜਾ ਉਹਨਾਂ ਨੂੰ ਬਿਮਾਰੀਆਂ ਦੇ ਟ੍ਰਿਗਰ ਦੇ ਅੰਡਰ ਆਣਾ ਹੀ ਆਉਣਾ ਹੈ। ਤੇ ਹੋਮਿਓਪੈਥੀ ਦੇ ਵਿੱਚ ਇੱਕ ਬੜੀ ਸਿਫਤ ਹੈ ਕਿ ਇਹ ਹੀਲ ਕਰਦੀ ਹੈ, ਨਾ ਕਿ ਕੰਟਰੋਲ ਕਰਦੀ ਹੈ। ਤੇ ਹੋਮਿਓਪੈਥੀ ਦੇ ਵਿੱਚ ਅਗਰ ਤੁਸੀਂ ਬੱਚੇ ਦਾ ਜਿਹੜਾ ਸ਼ੁਰੂ ਤੋਂ ਹੀ ਬੱਚੇ ਨੂੰ ਹੋਮਿਓਪੈਥੀ ਤੇ ਪਾਉਂਦੇ ਆ, ਹੁਣ ਮੇਰੇ ਬੱਚੇ, ਮੇਰੀ ਗੱਲ ਸੁਣੋ ਤੁਸੀਂ ਹਰਮਨ ਜੀ, ਮੇਰੇ ਬੱਚੇ ਅਜੇ ਤੱਕ ਜੀਪੀ ਕੋਲ ਨਹੀਂ ਗਏ ਜੀ।
ਹੂੰ
ਮੇਰਾ ਬੇਟਾ ਜਿਹੜਾ ਆਕਲੈਂਡ ਗ੍ਰਾਮਰ ਸਕੂਲ ਦੇ ਵਿੱਚ ਪੜ੍ਹਦਾ, ਉਹ ਅਜੇ ਤੱਕ ਜੀਪੀ ਕੋਲ ਨਹੀਂ ਗਿਆ, ਨਾ ਮੇਰੀ ਬੇਟੀ ਗਈ ਹੈ।
ਜੀ।
ਤੇ ਉਹ ਨੈਚੁਰਲ ਵੇ ਦੇ ਨਾਲ ਉਹਨਾਂ ਨੂੰ ਜਿਹੜਾ ਗਰੋਥ ਕੀਤੀ ਹੈ, ਉਹ ਕੋਈ ਪ੍ਰੋਬਲਮ ਨਹੀਂ ਹੈ।
ਹੂੰ
ਇਸ ਕਰਕੇ ਮੈਂ ਹਮੇਸ਼ਾ ਲੋਕਾਂ ਨੂੰ ਇਹ ਗਾਈਡ ਕਰਦਾ, ਲੋਕਾਂ ਨੂੰ ਇਹ ਐਨਕਰੇਜ ਕਰਦਾ ਕਿ ਤੁਸੀਂ ਜਿਹੜਾ ਨੈਚੁਰਲ ਵੇ ਦੇ ਨਾਲ ਬੱਚਿਆਂ ਨੂੰ ਜਿਹੜਾ ਆ ਉਹ ਗਰੋਥ ਕਰਾਓ, ਤਾਂ ਕਿ ਤੁਹਾਨੂੰ ਵੀ ਵੱਡੇ ਹੋ ਕੇ ਇਹ ਨਾ ਦੇਖਣਾ ਪਵੇ ਕਿ ਸਾਡੇ ਬੱਚੇ ਨੂੰ ਆਹ ਬਿਮਾਰੀ ਲੱਗ ਗਈ, ਸਾਡੇ ਬੱਚੇ ਨੂੰ ਉਹ ਬਿਮਾਰੀ ਲੱਗ ਗਈ। ਤੇ ਆਪ ਨੂੰ ਖੁਦ ਨੂੰ ਉਸ ਵੇਲੇ ਬੁਢਾਪੇ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਆਪ ਖੁਦ ਦੀ ਦੇਖਭਾਲ ਨਹੀਂ ਹੁੰਦੀ ਤਾਂ ਬੱਚਿਆਂ ਦੀ ਕੀ ਦੇਖਭਾਲ ਕਰੂਗਾ ਬੰਦਾ?
ਜੀ।
ਇਸ ਕਰਕੇ ਮੈਂ ਮੇਰੀ ਇਹ ਲੋਕਾਂ ਨੂੰ ਇੱਕ ਅ, ਕਹਿ ਸਕਦੇ ਹਾਂ ਕਿ ਮੈਂ ਇੱਕ ਸੁਜੈਸ਼ਨ ਦੇਣਾ ਚਾਹਨਾ ਕਿ ਤੁਸੀਂ ਨੈਚੁਰਲ ਵੇ ਦੇ ਨਾਲ ਬੱਚਿਆਂ ਨੂੰ ਜਿਹੜਾ ਆ ਉਹ ਗਰੋਥ ਕਰਾਓ, ਤਾਂ ਕਿ ਉਹਨਾਂ ਦੇ ਅੰਦਰ ਕੋਈ ਇਦਾਂ ਦੀ ਪ੍ਰੋਬਲਮ ਬਿਲਡ ਅਪ ਨਾ ਹੋ ਜਾਵੇ ਜਿਹੜੀ ਵੱਡੇ ਹੋ ਕੇ ਜਿਹੜੀ ਉਹ ਜ਼ਿਆਦਾ ਬਿਮਾਰੀ ਜਿਹੜੀ ਉਹ ਘਾਤਕ ਤੁਹਾ- ਉਹਨਾਂ ਲਈ ਜਿਹੜੀ ਸਿੱਧ ਹੋਵੇ।
ਹੋਮਿਓਪੈਥੀ ਹੈ ਕੀ? ਆਯੁਰਵੇਦਾ ਤੇ ਐਲੋਪੈਥੀ ਤੋਂ ਕਿਵੇਂ ਅਲੱਗ ਹੈ?
ਦੇਖੋ, ਹੋਮਿਓਪੈਥੀ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਕਿ ਅ, ਆਪਾਂ ਪਹਿਲੇ ਐਪੀਸੋਡ ਦੇ ਵਿੱਚ ਦੱਸਿਆ ਸੀਗਾ ਕਿ ਹੋਮਿਓਪੈਥੀ ਦੇ ਵਿੱਚ ਹੀਲਿੰਗ ਪ੍ਰੋਪਰਟੀਆਂ ਹੈਗੀਆਂ ਔਰ ਇਹ ਪਲਾਂਟ ਬੇਸ ਟੋਟਲੀ ਜਿਹੜੀ ਕੰਪਲੀਟਲੀ ਅਸੀਂ ਪਹਿਲਾਂ ਪਲਾਂਟ ਬੇਸ ਤੋਂ ਹੀ ਕਰਦੇ ਸੀਗੇ, ਬਟ ਹੁਣ ਜਿੱਦਾਂ ਜਿੱਦਾਂ ਸਾਇੰਸ ਅੱਗੇ ਵਧੀ ਹੈ, ਉਸ ਤਰ੍ਹਾਂ ਨਾਲ ਕੈਮੀਕਲੀ ਔਰ ਅ, ਉਹਦੇ ਅ, ਜਿਹੜਾ ਹੈਗਾ ਐਨੀਮਲ ਕਿੰਗਡਮ ਤੋਂ ਵੀ ਜਿਹੜਾ ਹੈਗਾ ਅਸੀਂ ਜਾਂ ਮਿਨਰਲ ਕਿੰਗਡਮਸ ਤੋਂ ਵੀ ਜਿਹੜੀਆਂ ਮੈਡੀਸਿਨਸ ਜਿਹੜੀਆਂ ਉਹ ਬਣਾਉਣੀਆਂ ਸ਼ੁਰੂ ਕੀਤੀਆਂ ਹੋਮਿਓਪੈਥ ਹੋਮਿਓਪੈਥੀ ਨੇ।
ਜੀ।
ਤੇ ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਹੁਣ ਐਲੋਪੈਥਿਕ ਤੋਂ ਵੀ ਫਾਸਟ ਕੰਮ ਕਰਨ ਵਾਲੀਆਂ ਜਿਹੜੀਆਂ ਆਈਆਂ ਹੈਗੀਆਂ, ਜਿਹੜੀਆਂ ਕਿ ਲਾਈਫ ਥ੍ਰੈਟਨਿੰਗ ਡਿਜ਼ੀਜ਼ਸ ਦੇ ਵਾਸਤੇ ਅਸੀਂ ਅ, ਉਹ ਯੂਜ਼ ਕਰਦੇ। ਸਾਡੇ ਕੋਲ ਸਟਿਲ ਸਟਾਕ ਦੇ ਵਿੱਚ ਥੋੜੇ ਮੈਡੀਸਿਨਸ ਅਸੀਂ ਰੱਖੀਆਂ ਹੋਈਆਂ, ਤਾਂ ਕਿ ਕਿਸੇ ਬੰਦੇ ਨੂੰ ਜਿਹੜੀ ਉਹ ਜ਼ਰੂਰਤ ਪੈ ਜਾਵੇ ਤੇ ਅਸੀਂ ਜਿਹੜਾ ਹੈਗਾ ਕਿੱਥੋਂ ਸੋਰਸ ਕਰਨੀ, ਕਿਉਂਕਿ ਨਿਊਜ਼ੀਲੈਂਡ ਦੇ ਵਿੱਚ ਹੋਮਿਓਪੈਥੀ ਤੁਹਾਨੂੰ ਪਤਾ ਹੈ ਕਿ ਨਾ ਰੈਕੋਗਨਾਈਜ਼ ਹੀ ਹੈ, ਨਾ ਹੀ ਜਿਹੜਾ ਹੈਗਾ ਗਵਰਨਮੈਂਟ ਨੂੰ ਸਪੋਰਟ ਕਰਦੀ ਹੈ। ਜਦੋਂ ਬੰਦੇ ਨੂੰ ਲੋੜ ਹੈ ਤੇ ਉਸ ਬੰਦੇ ਨੂੰ ਦਵਾਈ ਜਿਹੜੀ ਆ ਅੱਜ ਜ਼ਰੂਰਤ ਹੈ ਉਹਨੂੰ, ਤੇ ਉਹਨੂੰ ਜਿਹੜੇ ਮਹੀਨੇ ਬਾਅਦ ਦਵਾਈ ਅਗਰ ਪ੍ਰੋਵਾਈਡ ਕਰਾਈ ਜਾਵੇ ਤਾਂ ਉਹ ਵਧੀਆ ਚੀਜ਼ ਨਹੀਂ ਹੈਗੀ। ਇਸ ਕਰਕੇ ਅਸੀਂ ਆਪਣੇ ਕੋਸ਼ਿਸ਼ ਕਰੀਦੀ ਹੈ ਕਿ ਇਹਨੂੰ ਜਿਹੜਾ ਸਟਾਕ ਦੇ ਵਿੱਚ ਰੱਖੀਏ। ਔਰ ਹੋਮਿਓਪੈਥੀ ਜਿਹੜੀ ਹੈਗੀ ਹੈ, ਤੁਹਾਨੂੰ ਅਗੇਨ ਦੱਸ ਰਿਹਾ ਕਿ it has got the healing properties in it. ਚੰਗੇ ਵਧੀਆ ਲਾਈਫ ਸਟਾਈਲ ਦੇ ਵਿੱਚ ਲੰਬੀ ਜ਼ਿੰਦਗੀ ਜੀਣ ਦੇ ਲਈ ਜਿਹੜਾ ਤੁਸੀਂ ਅਗਰ ਕਿਸੇ ਹੋਮਿਓਪੈਥ ਨਾਲ, ਚੰਗੇ ਹੋਮਿਓਪੈਥ ਨਾਲ ਅਗਰ ਕੰਟੈਕਟ ਕਰਦੇ ਆ, ਹੀਲਿੰਗ ਪ੍ਰੋਪਰਟੀਜ਼ ਵਾਸਤੇ ਮੈਡੀਸਿਨਸ ਜਿਹੜੀਆਂ ਤੁਹਾਨੂੰ ਪ੍ਰੈਸਕ੍ਰਾਈਬ ਅਗਰ ਕੀਤੀਆਂ ਜਾਂਦੀਆਂ, ਤੁਹਾਡੀ ਜ਼ਿੰਦਗੀ ਜਿਹੜੀ ਹੈ ਉਹ ਪੰਜ, ਦਸ, ਪੰਦਰਾਂ ਸਾਲ ਜਿਹੜੀ ਉਹ ਵੱਧ ਸਕਦੀ ਹੈ ਔਰ ਤੁਸੀਂ ਬਾਕੀ ਜਿਹੜੇ ਸਾਈਡ ਇਫੈਕਟਸ ਤੋਂ, ਜਿਹੜੀਆਂ ਲੱਗਣ ਵਾਲੀਆਂ ਬਿਮਾਰੀਆਂ, ਉਹਨਾਂ ਤੋਂ ਜਿਹੜਾ ਬਚ ਸਕਦੇ ਆ।
ਹੂੰ
ਤੇ ਆਯੁਰਵੈਦਿਕ ਦੇ ਵਿੱਚ ਜਿਹੜਾ ਹੈਗਾ, ਆਯੁਰਵੈਦਿਕ ਕਿਉਂਕਿ ਕੋਈ ਕਨਸੈਪਟ ਸੀਗਾ, ਦੇਖੋ ਜਦੋਂ ਹੋਮਿਓਪੈਥੀ ਨਹੀਂ ਸੀ, ਆਯੁਰਵੈਦਿਕ ਦਾ ਬੜਾ ਜ਼ਿਆਦਾ ਚਲਾਨ ਸੀਗਾ ਉਸ ਵੇਲੇ। ਹੁਣ ਵੀ ਆਯੁਰਵੈਦਿਕ ਨੂੰ ਲੋਕ ਜਿਹੜਾ ਦਿੰਦੇ ਆ, ਬਟ ਆਯੁਰਵੈਦਿਕ ਦੇ ਵਿੱਚ ਜਿਹੜਾ ਹੈਗਾ ਉਹ ਕਨਸੈਪਟ ਅਲੱਗ ਆ ਗਿਆ ਹੈ, ਕਿਉਂਕਿ ਮੋਸਟਲੀ ਮੈਂ ਦੇਖਿਆ ਕਿ ਆਯੁਰਵੈਦਿਕ ਡਾਕਟਰ ਜਿਹੜੇ ਹੈਗੇ ਆ, ਉਹ ਇੰਟਰੋਡਿਊਸ ਕਰਾਉਂਦੇ ਆ ਕਿ ਤੁਹਾਡੀ ਕਿਚਨ ਦੇ ਵਿੱਚ ਹੀ ਸਭ ਕੁਝ ਪਿਆ ਹੈ। That is the actually, ਉਹਦੇ ਵਿੱਚ ਮੈਂ ਜ਼ਰੂਰ ਕਹਿਣਾ ਚਾਹੂੰਗਾ ਕਿ ਤੁਹਾਡੀ ਕਿਚਨ ਦੇ ਵਿੱਚ ਅਜਵਾਇਣ, ਸੌਂਫ, ਜੀਰਾ, ਇਹ ਉਹ ਪਿਆ ਆ, ਉਹ ਦੈਟ ਉਹ ਵੀ ਹਰਬਸ ਹੈਗੀਆਂ ਇੱਕ ਕਿਸਮ ਦੀਆਂ।
ਜੀ
ਪਰ ਉਹ ਤੁਹਾਡੇ ਇੱਕ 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 ਸਪਲੀਮੈਂਟ ਦੇ ਤੌਰ ਦੇ ਉੱਤੇ ਤੁਹਾਨੂੰ ਕੰਮ ਕਰਦੀਆਂ। ਮਸਾਲੇ ਜਿੱਦਾਂ ਤੁਸੀਂ ਯੂਜ਼ ਕਰਦੇ ਆ, ਹਲਦੀ ਯੂਜ਼ ਕਰਦੇ ਆ, ਉਹ ਇੱਕ ਸਪਲੀਮੈਂਟ, ਬਟ ਪਾਰਟਿਕੂਲਰ ਬਿਮਾਰੀਆਂ ਦੇ ਲਈ ਜਿਹੜਾ ਆ ਤੁਹਾਨੂੰ ਕਿਸੇ ਹੀਲਿੰਗ ਹਰਬ ਦੀ ਜ਼ਰੂਰਤ ਹੈਗੀ ਹੈ ਤੇ ਉਹ ਹੋਮਿਓਪੈਥੀ ਦੇ ਵਿੱਚ ਕਲੀਨਿਕਲੀ ਟ੍ਰਾਇਲ ਕੀਤੇ ਜਾਂਦੇ ਆ, ਉਹਦਾ ਪਾਰਟਿਕੂਲਰ ਪਾਰਟ ਜਿਹੜਾ ਉਹ ਯੂਜ਼ ਹੁੰਦਾ ਹੈ ਤਾਂ ਕਿ ਜਿਹੜਾ ਹੈ ਉਹਦਾ ਸਾਈਡ ਇਫੈਕਟ ਨਾ ਬਾਡੀ ਦੇ ਉੱਤੇ ਹੋਵੇ ਔਰ ਜਿਸ ਚੀਜ਼ ਵਾਸਤੇ ਜਿਹੜਾ ਪ੍ਰੈਸਕ੍ਰਾਈਬ ਕੀਤਾ ਜਾਵੇ, ਉਹ ਉਹ ਜਿਹੜੀ ਬਿਮਾਰੀ ਆ ਉਹ ਹੀਲ ਹੋ ਸਕੇ। ਅਦਰ ਵੇ ਰਾਉਂਡ ਐਲੋਪੈਥਿਕ ਦੇ ਵਿੱਚ ਮੈਂ ਜਾਂਦੇ ਹਾਂ ਅਸੀਂ, ਐਲੋਪੈਥਿਕ ਦੇ ਵਿੱਚ ਕੀ ਹੁੰਦਾ ਹੈ ਕਿ ਐਲੋਪੈਥਿਕ ਦੇ ਵਿੱਚ those all are the chemicals, ਤੇ ਉਹਦੇ ਵਿੱਚ ਇਦਾਂ ਹੁੰਦਾ ਹੈ ਕਿ ਤੁਸੀਂ ਇਨਸਟੈਂਟ ਰਿਲੀਫ ਲੈਂਦੇ ਆ, ਬਟ ਕੰਡੀਸ਼ਨ ਜਿਹੜੀ ਤੁਹਾਡੀ ਕੰਟਰੋਲ ਦੇ ਵਿੱਚ ਆ ਜਾਂਦੀ ਹੈ, ਤੁਸੀਂ ਉਹਨੂੰ ਕਲੀਅਰ ਨਹੀਂ ਕਰ ਸਕਦੇ, ਕਿਉਂਕਿ ਉਹਦੇ ਵਿੱਚ ਕਲੀਅਰ ਕਰਨਾ ਬਹੁਤ ਮੁਸ਼ਕਲ ਹੈ। ਸਪਰੈਸ ਹੋ ਜਾਵੇ, ਤੁਹਾਡਾ ਇਮਿਊਨ ਸਿਸਟਮ ਜਿਹੜਾ ਹੈ ਰਿਸਪੌਂਸ ਕਰ ਦੇਵੇ ਤੇ ਹੋ ਸਕਦਾ ਹੈ ਕਿ ਤੁਸੀਂ ਦਸ ਸਾਲ ਵੀ ਉਹ ਬਿਮਾਰੀ ਦਬੀ ਰਹਿ ਜਾਵੇ, ਨਹੀਂ ਹੋਵੇ ਤਾਂ ਨਾ ਹੋਵੇ। ਹੁਣ ਮੈਂ ਇੱਕ ਰੀਸੈਂਟਲੀ ਇੱਕ ਐਗਜ਼ਾਮਪਲ ਤੁਹਾਨੂੰ ਦਿੰਦਾ ਬਲੱਡ ਪ੍ਰੈਸ਼ਰ ਦੀ। ਅ, ਮੇਰੇ ਕੋਲ ਪੇਸ਼ੈਂਟ ਜਿਹੜੇ ਆ, ਕਾਫੀ ਪੇਸ਼ੈਂਟ ਬਲੱਡ ਪ੍ਰੈਸ਼ਰ ਦੇ ਆਉਂਦੇ ਆ। ਬਲੱਡ ਪ੍ਰੈਸ਼ਰ ਹੁੰਦਾ ਕਿਉਂ ਹੈ, ਇਹ ਕਿਸੇ ਨੂੰ ਕੋਈ ਪਤਾ ਹੀ ਨਹੀਂ ਹੈ।
ਜੀ
ਕਿਉਂਕਿ ਜਦੋਂ ਬਾਈ ਦੀ ਏਜ ਜਿਹੜਾ ਹੈ, ਜਦੋਂ ਐਡਰਨਲ ਗਲੈਂਡਸ ਜਿਹੜੇ ਹੈਗੇ ਆ ਤੁਹਾਡੇ ਕੰਮ ਕਰਨਾ ਬੰਦ ਕਰਦੇ ਆ, ਜਦੋਂ ਪ- ਚਾਲੀ ਸਾਲ ਦੀ ਏਜ ਹੁੰਦੀ ਹੈ, ਉਸ ਤੋਂ ਬਾਅਦ ਤੁਹਾਡੇ ਹਾਰਮੋਨ ਸ਼ਰਿੰਕ ਹੋਣੇ ਸ਼ੁਰੂ ਹੁੰਦੇ ਆ। ਐਡਰਨਲ ਗਲੈਂਡਸ ਜਿਹੜੇ ਆ ਉਹ ਕੰਮ ਕਰਨਾ ਜਿਹੜਾ ਹੈ ਉਹ ਸਲੋ ਡਾਊਨ ਕਰ ਦਿੰਦੇ ਆ, ਤੁਹਾਡੇ ਹਾਰਮੋਨਸ ਨੂੰ ਡਿਸਟਰਬ ਕਰ ਦਿੰਦੇ ਆ।
ਜੀ
ਜਦੋਂ ਤੁਹਾਡੇ ਹਾਰਮੋਨ ਡਿਸਟਰਬ ਹੋਣਗੇ, ਤੁਹਾਡਾ ਪ੍ਰੈਸ਼ਰ ਜਿਹੜਾ ਉੱਪਰ ਆਊਗਾ।
ਹੂੰ
ਤੇ ਉਹਦੇ ਲਈ ਅਸੀਂ ਕੀ ਕਰਦੇ ਹਾਂ ਕਿ ਅਸੀਂ ਗੋਲੀ ਖਾ ਲੈਂਦੇ ਹਾਂ, ਗੋਲੀ ਖਾ ਕੇ ਜਿਹੜਾ ਹੈ ਉਹਨੂੰ ਗੋਲੀ ਨੂੰ ਕੰਟਰੋਲ ਕਰ ਲੈਂਦੇ ਹਾਂ, ਬਟ ਐਡਰਨਲ ਗਲੈਂਡਸ ਨੂੰ ਤਾਂ ਫੰਕਸ਼ਨਲ ਅਸੀਂ ਕਰਦੇ ਹੀ ਨਹੀਂ।
ਹੂੰ
ਜਦੋਂ ਉਹ ਐਡਰਨਲ ਗਲੈਂਡਸ ਜਿਹੜੇ ਤੁਹਾਡੇ ਜਿਹੜੇ ਆ ਉਹ ਫੰਕਸ਼ਨਲ ਨਹੀਂ ਹੋਣਗੇ, ਤੁਹਾਡਾ ਬਲੱਡ ਪ੍ਰੈਸ਼ਰ ਕਦੇ ਵੀ ਜਿਹੜਾ ਆ ਉਹ ਬੈਕ ਟੂ ਨੋਰਮਲ ਨਹੀਂ ਆਊਗਾ। ਬਿਨਾਂ ਦਵਾਈ ਦੇ ਉੱਤੋਂ ਤੁਸੀਂ ਨਹੀਂ ਚੱਲ ਸਕੋਗੇ। ਇਸ ਕਰਕੇ ਹੋਮਿਓਪੈਥੀ ਦੇ ਵਿੱਚ ਅਸੀਂ ਰੂਟ ਕਾਜ਼ ਲੱਭੀਦਾ ਹੈ ਕਿ ਤਾਂ ਕਿ ਜਿਹੜਾ ਰੂਟ ਕਾਜ਼ ਲੱਭ ਕੇ ਜਿਹੜਾ ਹੈਗਾ ਆ ਉਸ ਚੀਜ਼ ਨੂੰ ਜਿਹੜਾ ਆ ਉਹ ਪਹਿਲਾਂ ਕਲੀਅਰ ਕੀਤਾ ਜਾਵੇ, ਤਾਂ ਕਿ ਜਿਹੜਾ ਬਲੱਡ ਦਾ ਫਲੋ ਹੈਗਾ ਪ੍ਰੋਪਰ ਜਾ ਕੇ ਬਲੱਡ ਪ੍ਰੈਸ਼ਰ ਜਿਹੜਾ ਤੁਹਾਡਾ ਨਾਰਮਲ ਰਹੇ।
ਜੀ, ਸੋ ਡਾਕਟਰ ਸਾਹਿਬ, ਮੋਸਟਲੀ ਆਪਾਂ ਪੰਜਾਬ ਦੀ ਜੇ ਮੈਂ ਗੱਲ ਕਰਾਂ, ਖਾਸ ਤੌਰ ਤੇ ਮੈਂ ਰੋਪੜ ਜ਼ਿਲ੍ਹੇ ਨੂੰ ਬਿਲੋਂਗ ਕਰਦਾ ਤੇ ਸਾਡੇ ਕਾਫੀ ਟ੍ਰੈਂਡ ਹੋਮਿਓਪੈਥੀ ਦਾ ਹੈਗਾ। ਤੇ ਹੋਮਿਓਪੈਥੀ ਦੀ ਨਾ, ਜਿਵੇਂ ਮੈਂ ਜ਼ਿਕਰ ਕਰਕੇ ਹਟਿਆ ਕਿ ਬੱਚੇ ਅਕਸਰ ਉਹ ਗੋਲੀਆਂ, ਮਿੱਠੀਆਂ ਗੋਲੀਆਂ ਸੋਚ ਕੇ ਛੋਟੀ ਛੋਟੀਆਂ ਦਾਣੇ ਜੇ ਉਹ ਖਾ ਲੈਂਦੇ ਆ ਤੇ ਅਸੀਂ ਵੀ ਖਾਂਦੇ ਰਹੇ ਆ।
ਹਾਂਜੀ
ਬੱਚਿਆਂ ਦੇ ਲਈ ਹੋਮਿਓਪੈਥੀ ਕਿੰਨੀ ਕੁ ਸੁਰੱਖਿਅਤ ਆ? ਕਈ ਵਾਰੀ ਕਫ ਹੋ ਗਈ, ਜ਼ੁਕਾਮ ਹੋ ਗਿਆ, ਜਾਂ ਤੁਸੀਂ ਇਮਿਊਨਿਟੀ ਦੀ ਗੱਲ ਕਰਕੇ ਹਟੇ ਹੋ, ਬਹੁਤ ਸਾਰੇ ਬੱਚਿਆਂ ਦੀ ਇਮਿਊਨਿਟੀ ਵੀਕ ਹੁੰਦੀ ਆ, ਹੋਮਿਓਪੈਥੀ ਕਿੰਨੀ ਕੁ ਕਾਰਗਰ ਆ ਬੱਚਿਆਂ ਦੇ ਲਈ?
ਜੀ ਜੀ। ਦੇਖੋ, ਤੁਸੀਂ ਗੱਲ ਕੀਤੀ ਹੈ ਸ਼ੂਗਰ ਪਿਲਸ ਦੀ, ਜਿਹੜੀਆਂ ਪਹਿਲਾਂ ਆਉਂਦੀਆਂ ਸੀਗੀਆਂ, ਹੁਣ ਵੀ ਆਉਂਦੀਆਂ।
ਜੀ, ਮਿੱਠੀਆਂ ਗੋਲੀਆਂ।
ਜੀ।
ਜੀ।
ਉਹਦੇ ਵਿੱਚ ਇਦਾਂ ਹੈਗਾ ਕਿ ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆ, ਉਹ ਅਸੀਂ ਕੰਸੀਡਰ ਇੱਥੇ ਨਿਊਜ਼ੀਲੈਂਡ ਦੇ ਵਿੱਚ ਇਸ ਕਰਕੇ ਕਰੀਦੀਆਂ ਕਿਉਂਕਿ ਅਸੀਂ ਜਿਹੜਾ ਪ੍ਰੋਡਕਟ ਯੂਜ਼ ਕਰਦੇ ਹਾਂ, ਅਸੀਂ ਲੈਕਟੋਜ਼ ਜਿਹੜਾ ਜਿਹੜਾ ਮਿਨਰਲ ਲੈਕਟੋਜ਼ ਹੈ, ਉਹਨੂੰ ਯੂਜ਼ ਕਰਦੇ ਆ।
ਜੀ
ਉਹਦੀਆਂ ਅਸੀਂ ਪਿਲਸ ਹੈ ਜਿਹੜੀਆਂ ਬਣਾਉਂਦੇ ਆ, ਟੈਬਲੇਟ ਬਣਾਉਂਦੇ ਤੁਸੀਂ ਜਿਹੜੀਆਂ ਤੁਹਾਨੂੰ ਮੈਂ ਦਿਖਾਈਆਂ ਵੀ ਹੈ।
ਜੀ।
ਤੇ ਉਹ ਉਹਦਾ ਇੱਕ ਹੈਗਾ ਡਾਇਬੀਟਿਕ ਪੇਸ਼ੈਂਟ ਦੇ ਉੱਤੇ ਐਡਵਰਸ ਇਫੈਕਟ ਨਹੀਂ ਹੈਗਾ।
ਹੂੰ
ਇਸ ਕਰਕੇ ਅਸੀਂ ਕੋਸ਼ਿਸ਼ ਕਰੀਦੀ ਹੈ ਕਿ ਜੇ ਅਸੀਂ ਕਿਸੇ ਦਾ ਚੰਗਾ ਨਹੀਂ ਕਰ ਸਕਦੇ ਤੇ ਮਾੜਾ ਵੀ ਨਹੀਂ ਕਰਨਾ। ਤੇ ਉਹਦੇ ਨਾਲ ਅਸੀਂ, ਠੀਕ ਹੈ, ਉਹ ਪ੍ਰੋਡਕਟਸ ਦੀਆਂ ਟੈਬਲੇਟਸ ਬਣਾਈ ਦੀਆਂ, ਲੈਕਟੋਜ਼ ਟੋਲਰੈਂਸ ਜਿਹੜੀ ਹੈਗੀ ਹੈ, ਉਹ ਉਹਨਾਂ ਜਿਨ੍ਹਾਂ ਲੋਕਾਂ ਨੂੰ ਹੈਗੀ ਹੈ, ਉਹਨਾਂ ਨੂੰ ਉਹ ਉਸ ਲੈਕਟੋਜ਼ ਦੀਆਂ ਟੈਬਲੇਟਸ ਹੀ ਪ੍ਰੋਵਾਈਡ ਕਰਵਾਈ ਦੀਆਂ।
ਬਿਲਕੁਲ।
ਪਿਲਸ ਦੀ ਜਿੱਥੇ ਤੱਕ ਗੱਲ ਹੈਗੀ, ਉਹ ਸ਼ੂਗਰ ਤੋਂ ਬਣੀ ਹੈ, ਇਸ ਕਰਕੇ ਮੇ ਬੀ ਕਿ it can trigger to the diabetic patient or other problems. It depend ਕਰਦਾ ਹੈ ਪਰਸਨ ਟੂ ਪਰਸਨ। ਬਾਕੀ ਰਹਿ ਗਈ ਬੱਚਿਆਂ, ਇਹ ਤੁਹਾਡੇ ਕਲੀਅਰ ਹੋ ਗਿਆ ਕਿ ਇਹ ਜਿਹੜੀਆਂ ਪਿਲਸ ਅਸੀਂ ਕਿਉਂ ਨਹੀਂ ਯੂਜ਼ ਕਰਦੇ। ਦੂਸਰੀ ਗੱਲ ਰਹਿ ਗਈ ਬੱਚਿਆਂ ਵਾਸਤੇ ਹੋਮਿਓਪੈਥੀ ਜਿਹੜੀ ਹੈਗੀ ਹੈ, ਤੁਹਾਨੂੰ ਪਹਿਲਾਂ ਸ਼ੁਰੂ ਤੋਂ ਦੱਸਿਆ ਕਿ it has got no side effects, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਔਰ ਇਹਦੇ ਵਿੱਚ ਹੀਲਿੰਗ ਪ੍ਰੋਪਰਟੀਆਂ ਹੈਗੀਆਂ। ਤੁਸੀਂ ਜਿਹੜੀ ਹੋਮਿਓਪੈਥੀ ਹੈ, ਨਿਊ ਬੋਰਨ ਬੇਬੀ ਨੂੰ ਯੂਜ਼ ਕਰ ਸਕਦੇ ਜੀ।
ਹੂੰ
ਤੇ ਨਿਊ ਬੋਰਨ ਤੋਂ ਲੈ ਕੇ ਅੰਟਿਲ ਪਰਸਨ ਡਾਈ ਤੁਸੀਂ ਹੋਮਿਓਪੈਥੀ ਬੇਝਿਜਕ ਯੂਜ਼ ਕਰ ਸਕਦੇ ਹੋ, but under the supervision of the professional.
ਹੂੰ
ਜੇ ਤੁਸੀਂ ਪ੍ਰੋਫੈਸ਼ਨਲ ਬੰਦੇ ਦੇ ਅੰਡਰ ਜਿਹੜਾ ਆ, ਉਹ ਉਹਦੀ ਸੁਪਰਵਿਜ਼ਨ ਦੇ ਵਿੱਚ ਤੁਸੀਂ ਯੂਜ਼ ਕਰ ਰਹੇ ਆ, ਤੇ ਹੋਮਿਓਪੈਥੀ is very safe, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਹੂੰ
ਬਾਕੀ ਜਿਹੜੇ ਬੱਚੇ ਹੈਗੇ ਆ, ਮੋਸਟਲੀ ਜੇ ਤੁਸੀਂ ਫਾਊਂਡੇਸ਼ਨ ਵਧੀਆ ਰੱਖੋਗੇ, ਤੁਹਾਡਾ ਜਿਹੜਾ ਨੀਂਹ ਜੇ ਵਧੀਆ ਆ ਤਾਂ ਘਰ ਵਧੀਆ ਸਟਰੋਂਗ ਬਣੂਗਾ। ਜੇ ਬੱਚਿਆਂ ਨੂੰ ਤੁਸੀਂ ਸਾਈਡ ਇਫੈਕਟਸ ਦੇ ਨਾਲ ਜਿਹੜਾ ਜਿਹੜੀ ਡਰੱਗਸ ਦੇ ਕੇ ਜਾਂ ਕੋਈ ਇਦਾਂ ਦੀ ਦਵਾਈਆਂ ਦੇ ਕੇ ਜਿਨ੍ਹਾਂ ਦੇ ਸਾਈਡ ਇਫੈਕਟ ਹੈਗੇ, ਉਹਨਾਂ ਦੇ ਇਮਿਊਨ ਸਿਸਟਮ ਨੂੰ ਸ਼ੁਰੂ ਤੋਂ ਹੀ ਦਬਾਇਆ ਜਾਊਗਾ ਤੇ ਉਹਨਾਂ ਦੇ ਬੱਚਿਆਂ ਨੇ ਵੱਡੇ ਹੋ ਕੇ ਜਿਹੜਾ ਉਹਨਾਂ ਨੂੰ ਬਿਮਾਰੀਆਂ ਦੇ ਟ੍ਰਿਗਰ ਦੇ ਅੰਡਰ ਆਣਾ ਹੀ ਆਉਣਾ।
ਬਿਲਕੁਲ।
ਤੇ ਹੋਮਿਓਪੈਥੀ ਦੇ ਵਿੱਚ ਇੱਕ ਬੜੀ ਸਿਫਤ ਹੈ ਕਿ ਇਹ ਹੀਲ ਕਰਦੀ ਹੈ, ਨਾ ਕਿ ਕੰਟਰੋਲ ਕਰਦੀ ਹੈ।
ਬਿਲਕੁਲ।
ਤੇ ਹੋਮਿਓਪੈਥੀ ਦੇ ਵਿੱਚ ਅਗਰ ਤੁਸੀਂ ਬੱਚੇ ਦਾ ਜਿਹੜਾ ਸ਼ੁਰੂ ਤੋਂ ਹੀ ਬੱਚੇ ਨੂੰ ਹੋਮਿਓਪੈਥੀ ਤੇ ਪਾਉਂਦੇ ਆ, ਹੁਣ ਮੇਰੇ ਬੱਚੇ, ਮੇਰੀ ਗੱਲ ਸੁਣੋ ਤੁਸੀਂ ਹਰਮਨ ਜੀ, ਮੇਰੇ ਬੱਚੇ ਅਜੇ ਤੱਕ ਜੀਪੀ ਕੋਲ ਨਹੀਂ ਗਏ ਜੀ।
ਹੂੰ
ਮੇਰਾ ਬੇਟਾ ਜਿਹੜਾ ਆਕਲੈਂਡ ਗ੍ਰਾਮਰ ਸਕੂਲ ਦੇ ਵਿੱਚ ਪੜ੍ਹਦਾ, ਉਹ ਅਜੇ ਤੱਕ ਜੀਪੀ ਕੋਲ ਨਹੀਂ ਗਿਆ, ਨਾ ਮੇਰੀ ਬੇਟੀ ਗਈ ਹੈ।
ਜੀ।
ਤੇ ਉਹ ਨੈਚੁਰਲ ਵੇ ਦੇ ਨਾਲ ਉਹਨਾਂ ਨੂੰ ਜਿਹੜਾ ਗਰੋਥ ਕੀਤੀ ਹੈ, ਉਹ ਕੋਈ ਪ੍ਰੋਬਲਮ ਨਹੀਂ ਹੈ।
ਹੂੰ
ਇਸ ਕਰਕੇ ਮੈਂ ਹਮੇਸ਼ਾ ਲੋਕਾਂ ਨੂੰ ਇਹ ਗਾਈਡ ਕਰਦਾ, ਲੋਕਾਂ ਨੂੰ ਇਹ ਐਨਕਰੇਜ ਕਰਦਾ ਕਿ ਤੁਸੀਂ ਜਿਹੜਾ ਨੈਚੁਰਲ ਵੇ ਦੇ ਨਾਲ ਬੱਚਿਆਂ ਨੂੰ ਜਿਹੜਾ ਆ ਉਹ ਗਰੋਥ ਕਰਾਓ, ਤਾਂ ਕਿ ਤੁਹਾਨੂੰ ਵੀ ਵੱਡੇ ਹੋ ਕੇ ਇਹ ਨਾ ਦੇਖਣਾ ਪਵੇ ਕਿ ਸਾਡੇ ਬੱਚੇ ਨੂੰ ਆਹ ਬਿਮਾਰੀ ਲੱਗ ਗਈ, ਸਾਡੇ ਬੱਚੇ ਨੂੰ ਉਹ ਬਿਮਾਰੀ ਲੱਗ ਗਈ। ਤੇ ਆਪ ਨੂੰ ਖੁਦ ਨੂੰ ਉਸ ਵੇਲੇ ਬੁਢਾਪੇ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਆਪ ਖੁਦ ਦੀ ਦੇਖਭਾਲ ਨਹੀਂ ਹੁੰਦੀ ਤਾਂ ਬੱਚਿਆਂ ਦੀ ਕੀ ਦੇਖਭਾਲ ਕਰੂਗਾ ਬੰਦਾ।
ਜੀ।
ਇਸ ਕਰਕੇ ਮੈਂ ਮੇਰੀ ਇਹ ਲੋਕਾਂ ਨੂੰ ਇੱਕ ਅ, ਕਹਿ ਸਕਦੇ ਹਾਂ ਕਿ ਮੈਂ ਇੱਕ ਸੁਜੈਸ਼ਨ ਦੇਣਾ ਚਾਹਨਾ ਕਿ ਤੁਸੀਂ ਨੈਚੁਰਲ ਵੇ ਦੇ ਨਾਲ ਬੱਚਿਆਂ ਨੂੰ ਜਿਹੜਾ ਆ ਉਹ ਗਰੋਥ ਕਰਾਓ, ਤਾਂ ਕਿ ਉਹਨਾਂ ਦੇ ਅੰਦਰ ਕੋਈ ਇਦਾਂ ਦੀ ਪ੍ਰੋਬਲਮ ਬਿਲਡ ਅਪ ਨਾ ਹੋ ਜਾਵੇ ਜਿਹੜੀ ਵੱਡੇ ਹੋ ਕੇ ਜਿਹੜੇ ਉਹ।